ਕੋਪ ਦੇਖ ਮੁਨੀਸ ਕੋ ਨਿਰਭ ਪੂਤ ਤਾਂ ਸੰਗ ਦੀਨ। ਮੁਨੀਸ਼ਵਰ ਦਾ ਕ੍ਰੋਧ ਵੇਖ ਕੇ ਰਾਜੇ ਦਸ਼ਰਥ ਨੇ ਪੁੱਤਰ ਨੂੰ ਉਸ ਨਾਲ ਤੋਰ ਦਿੱਤਾ। ਜਗ ਮੰਡਲ ਕੋ ਚਲਿਓ ਲੈ ਤਾਹੇ ਸੰਗ ਪ੍ਰਬੀਨ। ਵੱਡਾ ਚਤੁਰ ਮੁਨੀ ਉਸ ਨੂੰ ਨਾਲ ਲੈ ਕੇ ਮੰਡਲ ਵੱਲ ਤੁਰ ਚੱਲਿਆ। ਰਸਤੇ ਵਿੱਚ ਜਾ ਕੇ ਮੁਨੀ ਨੇ ਕਿਹਾ, ਏਕ ਮਾਰਗ ਦੂਰ ਹੈ, ਇੱਕ ਨੀਅਰ ਹੈ ਸੁਨ ਰਾਮ। ਹੇ ਰਾਮ ਸੁਣੋ, ਇੱਕ ਦੂਰ ਦਾ ਰਸਤਾ ਹੈ ਅਤੇ ਇੱਕ ਨੇੜੇ ਦਾ। ਰਾਹ ਮਾਰਤ ਰਾਛਸੀ ਜਿਹ ਤਾਰਕਾ ਗਨ ਨਾਮ। ਪਰ ਨੇੜੇ ਦੇ ਰਾਹ ਵਿੱਚ ਇੱਕ ਰਾਖਸ਼ਣੀ ਮਾਰਦੀ ਹੈ ਜਿਸ ਦਾ ਨਾਮ ਤਾੜਕਾ ਹੈ। ਜੌਨ ਮਾਰਗ ਤੀਰ ਹੈ ਤੇਹ ਰਾਹ ਚੱਲਹੁ ਆਜ। ਰਾਮ ਨੇ ਕਿਹਾ, ਜਿਹੜਾ ਰਸਤਾ ਨੇੜੇ ਤੀਰ ਦਾ ਹੈ, ਅੱਜ ਉਸੇ ਰਸਤੇ ਚੱਲੋ। ਚਿੱਤ ਚਿੰਤ ਨਾ ਕੀਜੀਐ ਦਿਵ ਦੇਵ ਕੇ ਹੈ ਕਾਜ। ਚਿੱਤ ਵਿੱਚ ਰਤਾ ਭਰ ਵੀ ਚਿੰਤਾ ਨਾ ਕਰੋ, ਇਹ ਦੇਵਤਾ ਸਰੂਪ ਬ੍ਰਾਹਮਣ ਦਾ ਕੰਮ ਹੈ। ਬਾਟ ਚਾਪੈ ਜਾਤ ਹੈ ਤਬ ਲੋ ਨਿਸਾਚਰ ਆਨ। ਉਹ ਰਸਤੇ ਉੱਤੇ ਖੁਸ਼ੀ-ਖੁਸ਼ੀ ਚੱਲੇ ਜਾ ਰਹੇ ਸਨ, ਤਦੋਂ ਰਾਖਸ਼ਣੀ ਆ ਗਈ। ਜਾਹੋ ਗੇ ਕਤ ਰਾਮ ਕਹੈ ਮਗ ਰੋਕਿਓ ਤਜ ਕਾਨ। ਕਹਿਣ ਲੱਗੀ, ਹੇ ਰਾਮ, ਬਚ ਕੇ ਕਿੱਥੇ ਜਾਓਗੇ? ਉਸਨੇ ਕਿਸੇ ਦੀ ਪਰਵਾਹ ਛੱਡ ਕੇ ਰਸਤਾ ਰੋਕ ਲਿਆ। ਦੇਖ ਰਾਮ ਨਿਸਾਚਰੀ ਗਹਿ ਲੀਨ ਬਾਨ ਕਮਾਨ। ਰਾਖਸ਼ਣੀ ਨੂੰ ਵੇਖਦਿਆਂ ਹੀ ਰਾਮ ਨੇ ਧਨੁਸ਼ ਬਾਣ ਫੜ ਲਿਆ। ਭਾਲ ਮਧ ਪਰਹਾਰਿਓ ਸੁਰ ਤਾਨ ਕਾਨ ਪਰਮਾਨ। ਅਤੇ ਕੰਨ ਤੱਕ ਖਿੱਚ ਕੇ ਤੀਰ ਉਸਦੇ ਮੱਥੇ ਵਿੱਚ ਮਾਰ ਦਿੱਤਾ। ਬਾਣ ਲਾਗਤ ਹੀ ਗਿਰੀ ਬਿਸੰਭਾਰ ਦੇਹ ਵਿਸਾਲ। ਬਾਣ ਵੱਜਦਿਆਂ ਹੀ ਵਿਸ਼ਾਲ ਦੇਹ ਵਾਲੀ ਰਾਖਸ਼ਣੀ ਬੇਸੁੱਧ ਹੋ ਕੇ ਡਿੱਗ ਪਈ। ਹਾਥ ਸ਼੍ਰੀ ਰਘੁਨਾਥ ਕੇ ਭਇਓ ਪਾਪਣੀ ਕੋ ਕਾਲ। ਇਸ ਤਰ੍ਹਾਂ ਉਸ ਪਾਪਣੀ ਦਾ ਸ਼੍ਰੀ ਰਾਮਚੰਦਰ ਦੇ ਹੱਥੋਂ ਅੰਤ ਹੋ ਗਿਆ। ਐਸ ਤਾਹੇ ਸੰਘਾਰ ਕੈ ਕਰ ਜਗ ਮੰਡਲ ਮੰਡ। ਇਸ ਤਰ੍ਹਾਂ ਉਸ ਨੂੰ ਮਾਰ ਕੇ ਯੱਗ ਸਥਾਨ ਵਿੱਚ ਬੈਠ ਕੇ ਰਾਖੀ ਕਰਨ ਲੱਗੇ। ਆਏ ਗੇ ਤਬ ਲੋ ਨਿਸਾਚਰ ਦੀਹੀ ਦੇ ਪ੍ਰਚੰਡ। ਇਹ ਤੱਕ ਕੇ ਤਦੋਂ ਵੱਡੇ ਤੇਜ ਵਾਲੇ ਦੋ ਦੈਂਤ ਆ ਗਏ। ਭਾਜ ਭਾਜ ਚੱਲੇ ਸਭੈ ਰਿਖ ਠਾਢ ਪੈ ਹਠ ਰਾਮ।
ਜਿਨ੍ਹਾਂ ਨੂੰ ਦੇਖ ਕੇ ਸਾਰਿਆਂ ਰਿਸ਼ੀਆਂ ਨੂੰ ਭਾਜੜ ਪੈ ਗਈ, ਪਰ ਹੱਠ ਵਾਲੇ ਰਾਮ ਉੱਥੇ ਹੀ ਖੜੋਤੇ ਰਹੇ। ਯੁੱਧ ਕ੍ਰੋਧ ਕਰਿਓ ਤਿਹੂੰ ਤਿਹ ਠੌਰ ਸੋਹਰ ਜਾਮ। ਉਹਨਾਂ ਨੇ ਕ੍ਰੋਧ ਕਰਕੇ ਉਸ ਜਗ੍ਹਾ ਉੱਤੇ ਸੋਲਾਂ ਪਹਿਰ ਤੱਕ ਯੁੱਧ ਕੀਤਾ। ਮਾਰ ਮਾਰ ਪੁਕਾਰ ਦਾਨਵ ਸ਼ਸਤਰ ਅਸਤਰ ਸੰਭਾਰ। ਆਪੋ ਆਪਣੇ ਅਸਤਰ ਸ਼ਸਤਰ ਸੰਭਾਲ ਕੇ ਦੈਂਤ ਮਾਰੋ ਮਾਰੋ ਪੁਕਾਰਦੇ ਸਨ। ਬਾਣ ਪਾਨ ਕਮਾਨ ਕੋ ਧਰ ਤਬਰ ਤਿੱਛ ਕੁਠਾਰ। ਉਹਨਾਂ ਦੇ ਹੱਥਾਂ ਵਿੱਚ ਧਨੁਸ਼ ਬਾਣ, ਤਿੱਖੇ ਗੰਡਾਸੇ ਅਤੇ ਕੁਹਾੜੇ ਫੜੇ ਹੋਏ ਸਨ। ਘੋਰ ਘੋਰ ਦਸੋ ਦਿਸਾ ਨਹਿ ਸੂਰ ਬੀਰ ਪਰਮਾਥ। ਦਸ਼ਾਂ ਦਿਸ਼ਾਵਾਂ ਵਿੱਚ ਸੂਰਵੀਰਾਂ ਨੇ ਘੇਰਾ ਘੱਤਿਆ ਹੋਇਆ ਸੀ। ਆਏ ਕੈ ਜੂਝੇ ਸਭੈ ਰਣ ਰਾਮ ਏਕਲ ਸਾਥ। ਇਕੱਲੇ ਰਾਮ ਨਾਲ ਆ ਕੇ ਸਾਰੇ ਸੂਰਮੇ ਰਣ ਭੂਮੀ ਵਿੱਚ ਲੜ ਰਹੇ ਸਨ। ਰਸਾਵਲ ਛੰਦ। ਰਣੰ ਭੇਖ ਰਾਮੰ। ਰਣ ਭੂਮੀ ਵਿੱਚ ਧਰਮ ਸਥਾਨ ਦੇ ਝੰਡੇ ਵਾਂਗ। ਧੁਜੰ ਧਰਮ ਧਾਮੰ। ਰਾਮ ਅਡੋਲ ਦਿਸ ਰਹੇ ਸਨ। ਚੂਹੂੰ ਔਰ ਟੂਕੇ। ਚੌਹਾਂ ਪਾਸਿਆਂ ਤੋਂ ਰਾਖਸ਼ ਨੇੜੇ ਢੁਕੇ ਹੋਏ ਸਨ। ਮੁਖੰ ਮਾਰ ਕੂਕੇ। ਅਤੇ ਮੂੰਹ ਤੋਂ ਮਾਰੋ ਮਾਰੋ ਬੋਲ ਰਹੇ ਸਨ। ਬਜੇ ਘੋਰ ਬਾਜੇ। ਘੋਰ ਵਾਜੇ ਵੱਜਦੇ ਸਨ। ਧੁਨੰ ਮੇਘ ਲਾਜੇ। ਜਿਨ੍ਹਾਂ ਦੀ ਆਵਾਜ਼ ਅੱਗੇ ਬੱਦਲ ਦੀ ਧੁਨੀ ਲਜਾ ਰਹੀ ਸੀ। ਝੰਡਾ ਗੱਡ ਗਾੜੇ। ਪੱਕੇ ਝੰਡੇ ਗੱਡ ਕੇ ਮੰਡੇ ਬੈਰ ਬਾੜੇ। ਵੈਰ ਵਧਾ ਕੇ ਲੜ ਰਹੇ ਸਨ। ਕੜਕੇ ਕਮਾਨੰ। ਕਮਾਨਾਂ ਕੜਕਦੀਆਂ ਸਨ। ਝੜਕੇ ਕਿਰਪਾਨੰ। ਤਲਵਾਰਾਂ ਝਟਕਦੀਆਂ ਸਨ। ਢਲਾ ਢੁੱਕ ਢਾਲੈ। ਢਾਲਾਂ ਤੋਂ ਢੁੱਕ ਢੁੱਕ ਦੇ ਸ਼ਬਦ ਹੁੰਦੇ ਸਨ। ਚਲੀ ਪੀਤ ਪਾਲੈ। ਅਤੇ ਤਲਵਾਰਾਂ ਚੱਲਦੀਆਂ ਸਨ। ਰਣੰਗ ਰੰਗ ਰਤੇ। ਯੋਧੇ ਰਣ ਭੂਮੀ ਵਿੱਚ ਇਉਂ ਰਤੇ ਹੋਏ ਸਨ। ਮਨੋ ਮਲ ਮੱਤੇ। ਮਾਨੋ ਮਸਤ ਮਲ ਫਿਰਦੇ ਹੋਣ। ਸਰੰ ਧਾਰ ਪਰਖੇ। ਤੀਰਾਂ ਦਾ ਮੀਂਹ ਵਰਦਾ ਸੀ। ਮਹਿ ਖੁਆਸ ਕਰਖੈ। ਵੱਡਿਆਂ ਧਨੁਸ਼ਾਂ ਨੂੰ ਖਿੱਚਿਆ ਜਾ ਰਿਹਾ ਸੀ। ਕਰੀ ਬਾਨ ਬਰਖਾ। ਤੀਰਾਂ ਦੀ ਬਰਖਾ ਕਰਦੇ ਸਨ। ਸੁਣੇ ਜੀਤ ਕਰਖਾ। ਜਿੱਤ ਦੇ ਗੀਤ ਸੁਣਦੇ ਸਨ। ਸੁਬਾਹੰ ਮਰੀਚੰ। ਸੁਬਾਹੂ ਅਤੇ ਮਰੀਚ ਦੈਂਤ ਮੌਤ ਦੀ ਇੱਛਾ ਕਰਕੇ। ਚਲੇ ਬਾਚ ਮੀਚੰ। ਰਾਮ ਦੇ ਸਾਹਮਣੇ ਆ ਗਏ। ਇਕੈ ਬਾਰ ਟੂਟੇ।
ਦੋਵੇਂ ਦੈਂਤ ਇੱਕੋ ਵਾਰ ਇਸ ਤਰ੍ਹਾਂ ਟੁੱਟ ਕੇ ਆ ਪਏ। ਮਨੋ ਬਾਜ ਛੂਟੇ, ਮਾਨੋ ਬਾਜ ਛੁੱਟ ਕੇ ਆਏ ਹੋਣ। ਲਇਓ ਘੋਰ ਰਾਮੰ, ਇਉਂ ਰਾਮ ਨੂੰ ਘੇਰ ਲਿਆ। ਸਸੰ ਜੇਮ ਕਾਮੰ, ਜਿਵੇਂ ਚੰਦਰਮਾ ਨੂੰ ਕਾਮਦੇਵ ਨੇ ਘੇਰ ਲਿਆ ਸੀ। ਘਿਰਿਓ ਦੈਂਤ ਸੈਨੰ, ਇਉਂ ਦੈਂਤ ਦੀ ਸੈਨਾ ਨੇ ਰਾਮ ਨੂੰ ਘੇਰ ਲਿਆ। ਜਿਮੰ ਰੁਦਰ ਮੈਨੰ, ਜਿਵੇਂ ਰੁਦਰ ਨੂੰ ਕਾਮ ਨੇ ਘੇਰਿਆ ਸੀ। ਰੁਕੇ ਰਾਮ ਜੰਗੰ, ਰਾਮ ਜੀ ਜੰਗ ਵਿੱਚ ਇਉਂ ਡਟੇ ਹੋਏ ਸਨ। ਮਨੋ ਸਿੰਧ ਗੰਗੰ, ਮਾਨੋ ਸਮੁੰਦਰ ਵਿੱਚ ਗੰਗਾ ਮਿਲੀ ਹੁੰਦੀ ਹੈ। ਰਣੰਗ ਰਾਮ ਬੱਜੇ, ਰਣ ਵਿੱਚ ਰਾਮ ਲਲਕਾਰਦੇ ਸਨ। ਧੁਨੰਗ ਮੇਘ ਲੱਜੇ, ਜਿਸ ਅੱਗੇ ਬੱਦਲਾਂ ਦੀ ਧੁਨ ਸ਼ਰਮਸਾਰ ਹੁੰਦੀ ਸੀ। ਰੁਲੇ ਤਛ ਮੁੱਛੰ, ਵੱਡੇ ਟੁੱਕੇ ਸੂਰਮੇ ਰੁਲ ਰਹੇ ਸਨ। ਗਿਰੇ ਸੂਰ ਸਵੱਛੰ, ਸ੍ਰੇਸ਼ਟ ਸੂਰਮੇ ਡਿੱਗੇ ਹੋਏ ਸਨ। ਚਲੈ ਐਂਠ ਮੁੱਛੈ, ਰਾਖਸ਼ ਮੁੱਛਾਂ ਨੂੰ ਵੱਟ ਚੜਾ ਕੇ ਚਲੇ ਆਉਂਦੇ ਸਨ। ਕਹਾ ਰਾਮ ਪੁੱਛੈ, ਪੁੱਛਦੇ ਸਨ ਰਾਮ ਕਿੱਥੇ ਹੈ। ਅਬੈ ਹਾਥ ਲਾਗੇ, ਜੇ ਹੁਣ ਸਾਡੇ ਹੱਥ ਲੱਗ ਜਾਏ। ਕਹਾਂ ਜਾਹੋ ਭਾਗੈ, ਤਾਂ ਫਿਰ ਕਿੱਥੇ ਭੱਜ ਕੇ ਜਾਏਗਾ। ਰਿਪੰ ਭੇਖ ਰਾਮੰ, ਰਾਮ ਨੇ ਵੈਰੀ ਨੂੰ ਵੇਖ ਲਿਆ। ਹਠਿਓ ਧਰਮ ਧਾਮੰ, ਅਤੇ ਧਰਮ ਧਾਮ ਸਰੂਪ ਰਾਮ ਡਟ ਗਏ। ਕਰੈ ਨੈਣ ਰਾਤੰ, ਉਸ ਨੇ ਰੋਹ ਨਾਲ ਨੈਣ ਲਾਲ ਕਰ ਲਏ। ਧਨੁਰਬੇਦ ਗਿਆਤੰ, ਉਹ ਧਨੁਰਵੇਦ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਧਨੰ ਉਗਰ ਕਰਖਿਓ, ਰਾਮ ਨੇ ਕਠੋਰ ਧਨੁਸ਼ ਨੂੰ ਖਿੱਚਿਆ। ਸਰੰ ਧਾਰ ਬਰਖਿਓ, ਅਤੇ ਤੀਰਾਂ ਦੀ ਵਰਖਾ ਸ਼ੁਰੂ ਕਰ ਦਿੱਤੀ। ਹਣੀ ਸਤਰ ਸੈਨੰ, ਵੈਰੀ ਸੈਨਾ ਮਾਰ ਦਿੱਤੀ। ਹਸੇ ਦੇਵ ਗੈਨੰ, ਇਹ ਵੇਖ ਕੇ ਆਕਾਸ਼ ਵਿੱਚ ਦੇਵਤੇ ਹੱਸਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।